ਹਾਂਜੀ ਵਿਧਾਇਕ ਜੀ, ਅੱਜ 1 ਜੂਨ ਹੈ, ਇਹ ਵੋਟਾਂ ਦਾ ਦਿਨ ਹੈ, ਤੁਸੀਂ ਪਹੁੰਚੇ ਹੋਏ ਵੋਟ ਪਾਉਣ, ਕੀ ਕਹਿਣਾ?
ਹਾਂਜੀ, ਜਿਵੇਂ ਸਾਰੇ ਪੰਜਾਬ ਦੇ ਲੋਕਾਂ ਦੀ ਜ਼ਿੰਮੇਵਾਰੀ ਹੈ, ਉਵੇਂ ਮੇਰੀ ਜ਼ਿੰਮੇਵਾਰੀ ਵੋਟ ਪਾਉਣ ਦੀ। ਮੈਂ ਆਪਣੀ ਜ਼ਿੰਮੇਵਾਰੀ ਨਿਭਾ ਕੇ ਆਇਆ ਤੇ ਵੋਟ ਪਾ ਕੇ ਆਇਆ ਹੁਣ ਆਪਣੇ ਪਿੰਡ ਦਿਆਲਪੁਰੇ ਦੇ ਵਿੱਚ।
ਲੋਕਾਂ 'ਚ ਕੀ ਉਤਸ਼ਾਹ ਦੇਖਿਆ ਜਾ ਰਿਹਾ?
ਦੇਖੋ, ਅੱਜ ਬੜੇ ਭਾਰੀ ਉਤਸ਼ਾਹ ਨਾਲ ਮੈਂ ਪਿੰਡਾਂ 'ਚ ਗੱਲ ਕੀਤੀ ਹੈ, ਮਤਲਬ 7 ਵਜੇ ਦਾ ਟਾਈਮ ਸੀ ਤੇ ਲੋਕ 6 ਵਜੇ ਵੀ ਕਈ ਪਿੰਡਾਂ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਗਏ। ਕਾਰਨ ਕੀ? ਕਾਰਨ ਇਹ ਆ ਜਾਂਦਾ ਵੀ ਗਰਮੀ ਵਾਲੀ ਗੱਲ ਕਰਦੀ ਜੋ ਵੀ ਹੈ ਨਾ, ਤੇ ਉਤਸ਼ਾਹ ਲੋਕਾਂ 'ਚ ਬਹੁਤ ਆ।
ਜਿਵੇਂ ਕਿ ਸ਼ਰਾਰਤ ਦੇਖਣ ਨੂੰ ਮਿਲੀ ਸੀ ਕਿ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ, ਜੋ ਪੁਰਾਣੇ ਸਮੇਂ 'ਚ ਜੀਪੀ ਜੀ ਕਾਂਗਰਸ 'ਚ ਹੁੰਦੇ ਸੀ, ਜਿਹਦੇ ਦਿਖਾਏ ਜਾ ਰਹੇ ਸੀ ਕਿ ਅਮਰ ਸਿੰਘ ਵੋਟਾਂ ਮੰਗ ਰਹੇ ਸੀ। ਇਹ ਸ਼ਰਾਰਤ ਨੂੰ ਕਿਵੇਂ ਦੇਖਦੇ ਹੋ?
ਤੁਸੀਂ ਆਪੇ ਦੇਖ ਲਓ ਵੀ ਸ਼ਰਾਰਤ ਕਰਨ ਦੀ ਲੋੜ ਕਿਹਨੂੰ ਵੀ, ਸ਼ਰਾਰਤ ਹਮੇਸ਼ਾ ਉਹੀ ਕਰਦਾ ਹੁੰਦਾ ਜੋ ਹਾਰਦਾ ਹੁੰਦਾ। ਜੇ ਕੰਮ ਕੀਤੇ ਹੁੰਦੇ ਤਾਂ ਸ਼ਾਇਦ ਅੱਜ ਸ਼ਰਾਰਤਾਂ ਨਾ ਕਰਨੀਆਂ ਪੈਂਦੀਆਂ। ਜੋ ਹਾਲਾਤ ਦੇਖੇ ਨੇ ਪਿਛਲੇ ਦਿਨਾਂ 'ਚ ਆਪਾਂ ਦੇਖੀਏ ਵੀ ਸ਼ਰਾਬ ਵੰਡੀ ਆ, ਜੋ ਕੁਛ ਵੀ ਆ। ਜੇ ਅਸੀਂ ਹਲਕੇ 'ਚ ਵੋਟ ਮੰਗੀਏ ਤਾਂ ਕੰਮਾਂ ਦੇ ਆਧਾਰ ਤੇ ਮੰਗੀ ਆ, ਸਾਨੂੰ ਕੋਈ ਸ਼ਰਾਰਤਾਂ ਕਰਨ ਦੀ ਲੋੜ ਨਹੀਂ ਕਿ ਕੰਮ ਗਿਣਾਏ ਨਹੀਂ। ਤੇ ਇਹੋ ਜਿਹੀ ਸ਼ਰਾਰਤ ਆਪਣੇ ਲੁਧਿਆਣਾ ਸ਼ਹਿਰ 'ਚ ਵੀ ਹੋਈ ਆ, ਠੀਕ ਆ। ਸਿਰਫ ਸ਼ਰਾਰਤਾਂ ਉਹੀ ਕਰਨਗੇ ਜਿਹਨਾਂ ਨੂੰ ਡਰ ਹੁੰਦਾ ਹਾਰਨ ਦਾ।
ਰਾਏ, ਜਿਵੇਂ ਕਿ ਸਭ ਤੋਂ ਬੜੀ ਚੁਣੌਤੀ ਇਸ ਵਾਰ ਐਮਪੀ ਅਮਰ ਸਿੰਘ ਨੇ, ਜੋ ਦੂਸਰੀ ਵਾਰ ਵੋਟਾਂ 'ਚ ਖੜ੍ਹੇ ਨੇ, ਇਹਨਾਂ ਦਾ ਕਹਿਣਾ ਸੀ ਬਹੁਤ ਕੰਮ ਕੀਤੇ ਨੇ। ਕਿਵੇਂ ਦੇਖਦੇ ਹੋ ਜੀਪੀ ਜੀ ਕਿਵੇਂ ਲੀਡ ਨਾਲ ਕਿੰਨੀ ਜਿੱਤ
ਇਹ ਬਹੁਤ ਕੰਮ ਤਾਂ ਆਪਾਂ ਸਾਰੇ ਜਾਣਦੇ ਹਾਂ ਵੀ 3.5 ਸਾਲ ਤਾਂ ਦਿਖੇ ਨਹੀਂ। ਪੁੱਤਰ ਮੋਹ ਦੇ ਵਿੱਚ ਜਿੰਨਾ ਵੀ ਪੈਸਾ ਸੀਗਾ ਸਾਰਾ ਰਾਏਕੋਟ 'ਚ ਦਿੱਤਾ ਉਹਨੇ। ਬਾਕੀ ਦੇ ਜਿਹੜੇ ਅੱਠ ਹਲਕੇ ਨੇ ਉਹਨਾਂ ਵੱਲ ਝਾਕਿਆ ਵੀ ਨਹੀਂ। ਜਿਹੜਾ ਪੁੱਤਰ ਮੋਹ ਦੇ ਵਿੱਚ ਬਾਕੀ ਹਲਕੇ ਨੂੰ ਅਣਗੌਲਿਆ ਕੀਤਾ, ਅੱਜ ਪੰਜਾਬ ਦੇ ਲੋਕਾਂ ਦੇ ਵਿੱਚ ਆਪਾਂ ਗੱਲ ਕਰੀਏ ਫਤਿਹਗੜ੍ਹ ਦੀ ਸੀਟ ਦੇ ਉੱਪਰ, ਤਾਂ ਫਤਿਹਗੜ੍ਹ ਦੇ ਲੋਕ ਸਭਾ ਦੀ ਸੀਟ ਵਾਲੇ ਸਾਰੇ ਲੋਕ ਅੱਜ ਉਹਨੂੰ ਜਵਾਬ ਦੇਣਗੇ ਜਿਹੜਾ ਕੁਛ ਵੀ ਉਹਨੇ ਬਾਕੀ ਹਲਕਿਆਂ ਦੇ ਨਾਲ ਕੀਤਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸੁਖਪਾਲ ਕੌਰ ਹੈ ਔਰ ਸਾਡੇ ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਸਮਰਾਲਾ ਹੈ ਤੇ ਅੱਜ ਅਸੀਂ ਇੱਥੇ ਮਾਡਲ ਬੂਥ ਤੇ ਪਿੰਕ ਬੂਥ ਜਿਹੜੇ ਆ ਉਹ ਬਣਾਏ ਨੇ।
ਕਿਵੇਂ ਦੇਖਦੇ ਹੋ ਜਿਹੜਾ ਬਣਾਇਆ ਗਿਆ ਵਾ ਪਿੰਕ, ਕਿਹੜੇ ਕਿਹੜੇ ਇੱਥੇ ਜਿਹੜੇ ਸਪੈਸ਼ਲ ਕੀ ਕੀ ਰੱਖਿਆ ਗਿਆ ਵਾ ਵੋਟਰਾਂ ਨੂੰ ਰੁਝਾਉਣ ਲਈ?
ਪਿੰਕ ਬੂਥ ਜਿਹੜਾ ਹੈਗਾ ਜੀ, ਉਹ ਸਪੈਸ਼ਲ ਵੂਮਨ ਇੰਪਾਵਰਮੈਂਟ ਲਈ, ਨਾਰੀ ਸਸ਼ਕਤੀਕਰਨ ਦੇ ਲਈ ਜਿਹੜਾ ਹੈਗਾ ਕੰਮ ਕਰਦਾ ਕਿ ਜਿਹੜੀਆਂ ਸਾਡੀਆਂ ਔਰਤ ਵੋਟਰਾਂ ਨੇ ਉਹ ਵੱਧ ਤੋਂ ਵੱਧ ਜਿਹੜਾ ਹੈ ਉਤਸ਼ਾਹਿਤ ਹੋਣ ਤੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨ। ਤੇ ਉਹਦੇ ਲਈ ਅਸੀਂ ਮਹਿੰਦੀ ਦਾ ਜਿਹੜਾ ਹੈ ਸਟਾਲ ਲਗਾਇਆ ਹੈ, ਛਬੀਲ ਲਗਾਈ ਗਈ ਹੈ। ਔਰ ਤੁਸੀਂ ਅਗਰ ਸਾਡਾ ਪਿੰਕ ਬੂਥ ਦੇਖੋਗੇ ਤਾਂ ਉਹਨੂੰ ਅਸੀਂ ਪੂਰਾ ਥੀਮ ਜਿਹੜਾ ਹੈ ਉਹ ਪਿੰਕ ਕਲਰ ਦਾ ਹੀ ਦਿੱਤਾ। ਤੇ ਉਸ ਦੇ ਨਾਲ ਨਾਲ ਅਸੀਂ ਜਿਹੜਾ ਇੱਕ ਮਾਡਲ ਬੂਥ ਹੈ ਉਹ ਕਲਚਰਲ ਥੀਮ ਨੂੰ ਲੈ ਕੇ ਜਿਹੜਾ ਬਣਾਇਆ ਗਿਆ, ਜਿਹਦੇ ਅੰਡਰ ਸਾਡੇ ਵਿਦਿਆਰਥੀ ਜਿਹੜੇ ਨੇ ਉਹ ਆਪਣੀਆਂ ਆਪਣੀਆਂ ਜਿਹੜੀ ਪ੍ਰਤਿਭਾ ਦਾ ਮੁਜ਼ਾਹਰਾ ਕਰ ਰਹੇ ਨੇ। ਔਰ ਉਹਦੇ ਨਾਲ ਨਾਲ ਇਹ ਤੁਸੀਂ ਦੇਖ ਰਹੇ ਹੋ ਜੋ ਸਮਾਨ ਸਾਰਾ, ਇਹ ਅਸੀਂ ਪੁਰਾਣੇ ਆਪਣੇ ਕਲਚਰ ਨੂੰ, ਸੱਭਿਆਚਾਰ ਨੂੰ, ਜੋ ਚੀਜ਼ਾਂ ਵਸਤੂਆਂ ਸਾਡੇ ਅਲੋਪ ਹੋ ਰਹੀਆਂ ਨੇ, ਉਹਨਾਂ ਦੀ ਇੱਕ ਪ੍ਰਦਰਸ਼ਨੀ ਜਿਹੜੀ ਆ ਉਹ ਸਾਡੇ BLO ਸਾਹਿਬ ਵੱਲੋਂ ਤੇ ਮੇਰੇ ਨਾਲ ਜਿਹੜੇ ਟੀਚਰ ਨੇ ਰਸ਼ਪਾਲ ਮੈਡਮ, ਉਹਨਾਂ ਵੱਲੋਂ ਮਿਲ ਕੇ ਲਗਾਈ ਗਈ ਹੈ।
ਮੈਮ, ਗੱਲ ਕਰੀਏ ਵੋਟਰਾਂ ਦੀ ਤਾਂ ਵੋਟਰ ਹੁਣ ਤੱਕ ਕਿੰਨੇ ਕੁ ਉਤਸ਼ਾਹ ਨਾਲ ਆ ਰਹੇ ਨੇ ਤੇ ਕਿੰਨੇ ਕੁ ਹੁਣ ਤੱਕ ਵੋਟ ਪਾ ਚੁੱਕੇ ਨੇ?
ਦੇਖੋ ਜੀ, ਅੱਜ ਵੈਸੇ ਮੌਸਮ ਵੀ ਕਾਫੀ ਅੱਛਾ ਹੈਗਾ ਤੇ ਜਿੱਥੋਂ ਤੱਕ ਮੈਂ ਦੇਖਿਆ ਵੋਟਰ ਕਾਫੀ ਜ਼ਿਆਦਾ ਗਿਣਤੀ ਦੇ ਵਿੱਚ ਸਾਡੇ ਕੋਲ ਪਹੁੰਚ ਰਹੇ ਨੇ ਔਰ ਜਿਹੜਾ ਹੈ ਵੋਟਾਂ ਪਾ ਕੇ ਉਹ ਜਾ ਚੁੱਕੇ ਨੇ। ਹਜੇ ਤੱਕ ਕਾਫੀ VOTING ਸਾਡੀ ਹੋ ਚੁੱਕੀ ਹੈ।